ਦਲਿਤਾਂ ਦਾ ਸਤਿਕਾਰ ਨਾ ਹੁੰਦਾ ਜੇ ਭਾਰਤ ਦੀ ਧਰਤੀ ਉੱਤੇ ਭੀਮ ਰਾਓ ਅਵਤਾਰ।
ਕਿਆ ਬਾਤ ਹੈ, ਬਹੁਤ ਵਧੀਆ।
ਧੰਨਵਾਦ, ਸ਼ੁਕਰੀਆ। ਜ਼ੋਰਦਾਰ ਤਾੜੀ ਮਾਰ ਦਿਓ। ਆਕਸੀਜਨ ਮਿਲ ਜਾਂਦੀ ਆ ਲਿਖਣ ਵਾਲੇ ਨੂੰ, ਗਾਉਣ ਵਾਲੇ ਨੂੰ। ਰਾਜ ਭਾਗ ਤੱਕ ਪਹੁੰਚ ਨਾ ਹੁੰਦੀ, ਦਲਿਤਾਂ ਦਾ ਸਤਿਕਾਰ ਨਾ ਹੁੰਦਾ, ਜੇ ਭਾਰਤ ਦੀ ਧਰਤੀ ਉੱਤੇ ਬਾਬਾ ਸਾਹਿਬ ਅਵਤਾਰ ਨਾ ਹੁੰਦਾ। ਸ਼ੇਰ ਦੇਖਣਾ ਜੀ। ਬੂੰਦ ਬੂੰਦ ਪਾਣੀ ਲਈ ਯਾਰੋ ਅੰਤਾਂ ਦੇ ਤਰਸਾਏ ਹੁੰਦੇ, ਪੜ੍ਹਨਾ ਲਿਖਣਾ ਗੱਲ ਦੂਰ ਦੀ ਕਿਧਰੇ ਦੂਰ ਬਿਠਾਏ ਹੁੰਦੇ। ਪੜ੍ਹਨਾ ਲਿਖਣਾ ਗੱਲ ਦੂਰ ਦੀ ਕਿਧਰੇ ਦੂਰ ਬਿਠਾਏ ਹੁੰਦੀਆਂ। ਬਦੀਆਂ ਦੇ ਖਿਲਾਫ ਜੇ ਕਿਧਰੇ ਸਾਹਿਬ ਨੇ ਬਿਗਲ ਵਜਾਏ ਨਾ ਹੁੰਦੇ, ਪੜੋ ਚੁੜੋ ਸੰਘਰਸ਼ ਕਰੋ ਦੇ ਜੇ ਜੈਕਾਰੇ ਲਾਏ ਨਾ ਹੁੰਦੇ। ਜੇ ਇਹ ਗੱਲਾਂ ਨਾ ਹੁੰਦੀਆਂ ਫਿਰ ਕੀ ਹੋਣਾ ਸੀ? ਪਿੰਡੋਂ ਬਾਹਰ ਮੁਹੱਲੇ ਹੁੰਦੇ, ਪਿੰਡੋਂ ਬਾਹਰ ਮੁਹੱਲੇ ਹੁੰਦੇ, ਮੰਦਰ ਕੋਈ ਉਸਾਰ ਨਾ ਹੁੰਦਾ, ਜੇ ਭਾਰਤ ਦੀ ਧਰਤੀ ਉੱਤੇ ਬਾਬਾ ਸਾਹਿਬ ਅਵਤਾਰ ਨਾ ਹੁੰਦਾ। ਡਾਕਟਰ ਸਾਹਿਬ, ਸ਼ੇਰ ਦੇਖਣਾ ਜੀ। ਦਲਿਤ ਦੇ ਹੱਥ ਦੀ ਬਣੀ ਬਸਤ ਦਾ ਸੌਦਾ ਸਰੇ ਬਾਜ਼ਾਰ ਨਾ ਹੁੰਦਾ। ਦਲਿਤ ਦੇ ਹੱਥ ਦੀ ਬਣੀ ਬਸਤ ਦਾ ਸੌਦਾ ਸਰੇ ਬਾਜ਼ਾਰ ਨਾ ਹੁੰਦਾ। ਜ਼ਿੰਦਗੀ ਦੇ ਵਿੱਚ ਨਾਰੀ ਦਾ ਵੀ ਇੰਨਾ ਕਦੇ ਸਤਿਕਾਰ ਨਾ ਹੁੰਦਾ। ਜ਼ਿੰਦਗੀ ਦੇ ਵਿੱਚ ਨਾਰੀ ਦਾ ਵੀ ਇੰਨਾ ਕਦੇ ਸਤਿਕਾਰ ਨਾ ਹੁੰਦਾ। ਸੁਪਨਾ ਕੋਈ ਸਾਕਾਰ ਨਾ ਹੁੰਦਾ। ਗੁਰਬੇ ਤੇ ਮਜ਼ਲੂਮ ਦਾ ਆਪਣਾ ਕੋਈ ਵੀ ਕਾਰੋਬਾਰ ਨਾ ਹੁੰਦਾ। ਗੁਰਬਾ ਤੇ ਮਜ਼ਲੂਮ ਦਾ ਆਪਣਾ ਤਰਲੇ ਹੁੰਦੇ, ਹਾਵਾਂ ਹੁੰਦੀਆਂ, ਦਿਲ ਨੂੰ ਚੈਨ ਕਰਾਰ ਨਾ ਹੁੰਦਾ, ਜੇ ਭਾਰਤ ਦੀ ਧਰਤੀ ਉੱਤੇ ਭੀਮ ਰਾਓ ਅਵਤਾਰ ਨਾ ਹੁੰਦਾ। ਇੱਕ ਸ਼ੇਰ ਮੈਨੂੰ ਬਹੁਤ ਖਰਾ ਲੱਗਦਾ, ਸ਼ਾਇਦ ਤੁਹਾਨੂੰ ਵੀ ਪਸੰਦ ਆਵੇ। ਕੰਠ ਕਲੇਰ ਜਾਂ ਸਾਬਰ ਕੋਟੀ, ਕੰਠ ਕਲੇਰ ਜਾਂ ਸਾਬਰ ਕੋਟੀ ਆਪਣਾ ਰਾਗ ਸੁਣਾ ਨਾ ਸਕਦੇ। ਕੰਠ ਕਲੇਰ ਜਾਂ ਸਾਬਰ ਕੋਟੀ ਆਪਣਾ ਰਾਗ ਸੁਣਾ ਨਾ ਸਕਦੇ। ਹੰਸਰਾਜ ਵੀ ਰਾਜ ਗਾਇਕ ਦਾ ਉੱਚਾ ਰੁਤਬਾ ਪਾ ਨਾ ਸਕਦੇ।
Thank you, ਮਿਹਰਬਾਨੀ। ਕੰਠ ਕਲੇਰ ਜਾਂ ਸਾਬਰ ਕੋਟੀ ਆਪਣਾ ਰਾਗ ਸੁਣਾ ਨਾ ਸਕਦੇ। ਹੰਸ ਰਾਜ ਵੀ ਰਾਜ ਗਾਇਕ ਦਾ ਉੱਚਾ ਰੁਤਬਾ ਪਾ ਨਾ ਸਕਦੇ। ਗੁੰਗੇ ਨੂੰ ਕਦੇ ਜੀਭ ਨਾ ਮਿਲਦੀ, ਸ਼ਬਦ ਭਜਨ ਕੋਈ ਗਾ ਨਾ ਸਕਦਾ। ਗੁੰਗੇ ਨੂੰ ਕੋਈ ਜੀਭ ਨਾ ਮਿਲਦੀ, ਸ਼ਬਦ ਭਜਨ ਕੋਈ ਗਾ ਨਾ ਸਕਦਾ। ਕੰਨਾਂ ਦੇ ਵਿੱਚ ਸਿੱਕੇ ਹੁੰਦੇ, ਕੰਨਾਂ ਦੇ ਵਿੱਚ ਸਿੱਕੇ ਹੁੰਦੇ, ਨੇਕੀ ਦਾ ਪ੍ਰਚਾਰ ਨਾ ਹੁੰਦਾ। ਜੇ ਭਾਰਤ ਦੀ ਧਰਤੀ ਉੱਤੇ ਬਾਬਾ ਸਾਹਿਬ ਅਵਤਾਰ। ਆਖਰੀ ਬੰਦ। ਨਾ ਸਾਡੀ ਕੋਈ ਕੁਰਸੀ ਹੁੰਦੀ, ਮਿਲਿਆ ਕੋਈ ਅਧਿਕਾਰ ਨਾ ਹੁੰਦਾ। ਜਾਤ ਪਾਤ ਅਭਿਮਾਨੀਆਂ ਦਾ ਵੀ ਟੁੱਟਿਆ ਕਦੇ ਹੰਕਾਰ ਨਾ ਹੁੰਦਾ। ਜਾਤ ਪਾਤ ਅਭਿਮਾਨੀਆਂ ਦਾ ਵੀ ਟੁੱਟਿਆ ਕਦੇ ਹੰਕਾਰ ਨਾ ਹੁੰਦਾ। ਸੋਚਾਂ ਦੇ ਸ਼ੀਸ਼ੇ ਦੇ ਅੰਦਰ, ਇਹ ਬੱਚਿਓ ਧਿਆਨ ਰੱਖਿਓ, ਤੁਸੀਂ ਕੱਲ੍ਹ ਨੂੰ ਚੰਗੇ ਰਾਈਟਰ ਬਣਨਾ। ਸੋਚਾਂ ਦੇ ਸ਼ੀਸ਼ੇ ਦੇ ਅੰਦਰ ਇੰਨਾ ਕਦੇ ਨਿਖਾਰ ਨਾ ਹੁੰਦਾ। ਸੋਚਾਂ ਦੇ ਸ਼ੀਸ਼ੇ ਦੇ ਅੰਦਰ ਇੰਨਾ ਕਦੇ ਨਿਖਾਰ ਨਾ ਹੁੰਦਾ। ਵਿਦਵਾਨਾਂ ਦੀ ਮਹਿਫਲ ਦੇ ਵਿੱਚ ਸ਼ਾਇਰਾਂ ਦਾ ਦਰਬਾਰ ਨਾ ਹੁੰਦਾ।
ਵਾਹ ਜੀ ਵਾਹ, ਕਿਆ ਬਾਤ!
ਨਾ ਸਾਡੀ ਕੋਈ ਕੁਰਸੀ ਹੁੰਦੀ, ਮਿਲਿਆ ਕੋਈ ਅਧਿਕਾਰ ਨਾ ਹੁੰਦਾ। ਜਾਤ ਪਾਤ ਅਭਿਮਾਨੀਆਂ ਦਾ ਵੀ ਟੁੱਟ।